ਹਾਂਜੀ। ਸਤਿ ਸ੍ਰੀ ਅਕਾਲ ਜੀ, ਮੈਂ ਪੱਤਰਕਾਰ Darshan Hakamwala। ਪਿੱਛੇ ਜੇ ਆਪਾਂ ਇੱਕ ਪੋਸਟ ਪਾਈ ਸੀ ਕਿ ਗ- ਪਿੰਡ ਹਾਕਮ ਵਾਲੇ ਦੇ ਵਿੱਚ ਇੱਕ ਗੁਰਸਿੱਖ ਪਰਿਵਾਰ, ਕਾਲਾ ਸਿੰਘ ਦੇ ਪਰਿਵਾਰ ਦਾ, ਯਾਨੀ ਕਿ ਉਹਨਾਂ ਦਾ ਮਕਾਨ ਡਿੱਗ ਗਿਆ ਸੀ ਬਰਸਾਤ ਦੇ ਕਾਰਨ, ਤੇ ਉਹਦੇ ਵਾਸਤੇ ਜਦੋਂ ਉਹ ਖਬਰ ਲਾਈ ਤੇ ਨਾਲ ਦੀ ਨਾਲ ਸਾਡੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਵਾਲਿਆਂ ਨੇ ਨਾਲ ਦੀ ਨਾਲ ਮੈਨੂੰ ਕਾਲ ਕੀਤੀ ਵੀ ਹਾਂ, ਅਸੀਂ ਕੀ ਮਦਦ ਕਰ ਸਕਦੇ ਹਾਂ। ਸੋ ਮਾਸਟਰ ਜੀ ਕੁਲਵੰਤ ਜੀ, ਇਹਨਾਂ ਦੀ ਅਗਵਾਈ 'ਚ ਸਾਰੀ ਟੀਮ ਆ ਕੇ ਉਰੇ ਦੇਖ ਕੇ ਗਈ ਤੇ ਉਸ ਮੁਤਾਬਕ ਜ- ਅ, ਇਹਨਾਂ ਨੇ ਜਿੰਨੀ ਕਿ ਕਰ ਸਕਦੇ ਸੀ ਕਹਿ ਗਏ ਸੀ ਵੀ ਆਪਾਂ ਆਹ ਬਣਾਉਣਾ ਹੈਗਾ ਹਨਾ, ਤੇ ਬਣੀ ਵੀ ਜਾ ਰਿਹਾ। ਹੁਣ ਥੋੜਾ ਜਿਹਾ ਤਾਂ ਬਜਟ ਵੱਧ ਗਿਆ, ਕਈ ਕੰਧਾਂ ਹੋਰ ਕੱਢਣੀਆਂ ਪੈ ਗਈਆਂ, ਪਹਿਲਾਂ ਲੱਗਦਾ ਸੀ ਵੀ ਸਰ ਜੂਗਾ, ਤੇ ਇਸ ਕਰਕੇ ਅੱਗੇ ਬਾਥਰੂਮ ਲੈਟਰਨ ਬਣਾਉਣੇ ਆ, ਗੇਟ ਵੀ ਲਾਉਣਾ ਗਾ, ਉਹਦੇ ਕਰਕੇ ਬਜਟ ਬਹੁਤ ਜ਼ਿਆਦਾ ਵੱਧ ਗਿਆ ਸੰਸਥਾ ਕੋਲੇ, ਕਿਉਂਕਿ ਇੱਕ ਇਕੱਲਾ ਹਾਕਮ ਵਾਲਾ ਨਹੀਂ ਹੈਗਾ ਇਹਨਾਂ ਕੋਲੇ, ਬੁਢਲਾਡੇ ਏਰੀਏ ਦੇ ਆਲੇ ਦੁਆਲੇ ਪਿੰਡਾਂ 'ਚ ਹੋਰ ਵੀ ਕਈ ਪਿੰਡਾਂ 'ਚ ਮਕਾਨ ਬਣਾ ਰਹੇ ਨੇ। ਸੋ ਸੰਸਥਾ ਨੂੰ ਕਈ ਵਾਰੀ ਬਜਟ ਦੀ ਪ੍ਰੋਬਲਮ ਆ ਜਾਂਦੀ ਆ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ, ਕਿਉਂਕਿ ਕੰਮ ਚੱਲ ਰਿਹਾ, ਸਭ ਤੋਂ ਵੱਧ ਤੁਸੀਂ ਵੱਧ ਤੋਂ ਵੱਧ ਹੈਲਪ ਕਰ ਸਕਦੇ ਹੋ, ਚ ਚਾਹੇ ਤੁਸੀਂ ਪੈਸੇ ਨਹੀਂ ਦੇਣੇ, ਕੋਈ ਸੀਮੈਂਟ, ਸਰੀਆ, ਜੋ ਵੀ ਕੁਝ ਦੇ ਸਕਦੇ ਹੋ ਤੁਸੀਂ, ਮਟੀਰੀਅਲ ਵਗੈਰਾ ਉਹ ਦਿਓ ਤੇ ਵੱਧ ਤੋਂ ਵੱਧ ਯਾਨੀ ਕਿ ਇਹਦਾ ਸਹਿਯੋਗ ਕਰੋ ਤਾਂ ਕਿ ਇੱਕ ਵਧੀਆ ਇਹਨਾਂ ਨੂੰ ਆਪਾਂ ਮਕਾਨ ਬਣਾ ਕੇ ਦੇ ਸਕੀਏ। ਬਾਕੀ ਜਿਹੜਾ ਮਾਤਾ ਗੁਜਰੀ ਭਲਾਈ ਕੇਂਦਰ ਹੈਗਾ, ਇਹ ਕਰ ਹੀ ਰਹੇ ਨੇ ਵੈਸੇ ਤਾਂ, ਫਿਰ ਫਿਰ ਵੀ ਸੰਸਥਾ ਨੂੰ ਫਿਰ ਤੁਹਾਡੇ ਸਹਿਯੋਗ ਦੀ ਲੋੜ ਆ, ਸਹਿਯੋਗੀ ਸੱਜਣਾ ਦੀ। ਇੱਕ ਤਾਂ ਜੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਦਾਨੀ ਸੱਜਣਾ ਤੱਕ ਪਹੁੰਚੇ, ਉਹ ਇੱਥੇ ਸਹਿਯੋਗ ਦੇਣ, ਆਪਾਂ ਇੱਕ ਵਧੀਆ ਮਕਾਨ ਇਸ ਗੁਰਸਿੱਖ ਪਰਿਵਾਰ ਨੂੰ ਬਣਾ ਕੇ ਦੇਈਏ। ਬਾਕੀ ਮਾਸਟਰ ਜੀ ਤੁਸੀਂ ਦੱਸੋ ਜੀ।
ਹਾਂਜੀ। ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਹਾਕਮ ਵਾਲਾ ਪਿੰਡ ਆਏ ਹਾਂ, ਜਿੱਥੇ ਪਿਛਲੇ ਸਮੇਂ ਭਾਈ ਕਾਲਾ ਸਿੰਘ ਜੀ ਦਾ ਮਕਾਨ ਗਿਰ ਗਿਆ ਸੀਗਾ। ਉਹਨਾਂ ਦਾ ਅਸੀਂ ਮਕਾਨ ਸ਼ੁਰੂ ਕੀਤਾ ਸੀਗਾ, ਪਰ ਕਿਉਂਕਿ ਕੰਧਾਂ ਸਾਰੀਆਂ ਢੋਣੀਆਂ ਪੈ ਗਈਆਂ, ਅੱਗੋਂ ਵੀ ਸਾਰਾ ਕਿਉਂਕਿ ਜੜ੍ਹਾਂ ਤੱਕ ਹਿੱਲ ਗਿਆ ਸੀਗਾ, ਬਜਟ ਵੀ ਵੱਧ ਗਿਆ ਹੈ, ਪਰ ਇਹ ਮਾਤਾ ਗੁਜਰੀ ਦਾ ਕੰਮ ਹੈ, ਕੋਈ ਨਹੀਂ, ਪੂਰਾ ਕਰਾਂਗੇ ਅਸੀਂ। ਤਾਂ ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਥੋੜ੍ਹਾ ਥੋੜ੍ਹਾ ਸਹਿਯੋਗ ਦੇ ਕੇ ਆਪਾਂ ਇਸ ਕੰਮ ਨੂੰ ਪੂਰਾ ਕਰੀਏ। ਤੇ ਇਸੇ ਤਰ੍ਹਾਂ ਹੀ ਕੱਲੀਪੁਰ ਵੀ ਅਸੀਂ ਜਾ ਕੇ ਆਏ ਹਾਂ, ਉੱਥੇ ਵੀ ਇੱਕ ਮਕਾਨ ਡਿੱਗਿਆ ਸੀਗਾ, ਉਹ ਵੀ ਅਸੀਂ ਕਰਨਾ ਹੈ, ਕਿਉਂਕਿ ਬਹੁਤ ਲੋੜਵੰਦ ਪਰਿਵਾਰ ਹੁੰਦੇ ਨੇ। ਪ੍ਰਮਾਤਮਾ ਨੇ ਦੋਨਾਂ ਘਰਾਂ ਦੇ ਵਿੱਚ ਜਾਨ ਤੋਂ ਬਚਾਅ ਕੀਤਾ ਹੈ, ਪਰ ਨੁਕਸਾਨ ਇਹਨਾਂ ਦਾ ਸਮਾਨ ਦਾ ਹੋਇਆ ਦੋਨਾਂ ਪਾਸੇ। ਤੇ ਹੁਣ ਮਕਾਨ ਦੀ ਉਸਾਰੀ ਆਪਾਂ ਪੂਰੀ ਕਰਨੀ ਹੈ। ਮਾਤਾ ਗੁਜਰੀ ਜੀ ਕਿਰਪਾ ਕਰਨਗੇ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਹੋਰ ਸਹਿਯੋਗ ਕਰੀਏ ਤਾਂ ਜੋ ਇਸ ਕੰਮ ਨੂੰ ਨੇਪਰੇ ਚਾੜੀਏ। ਸਾਰਿਆਂ ਦਾ ਧੰਨਵਾਦ।
ਫੋਨ ਨੰਬਰ ਬੋਲ ਦਿਓ ਜੀ।
ਦਰਸ਼ਨ ਜੀ ਖੜੇ ਨੇ, ਸੋ ਤੁਸੀਂ ਕਿਸੇ ਨੇ ਵੀ ਜੋ ਸਹਿਯੋਗ ਕਰਨਾ ਹੈ, ਬਿਆਸੀ ਅੱਠ ਸੌ ਅਠੱਤੀ ਦਸ ਅੱਠ ਸੌ ਤਰਤਾਲੀ ਮਾਤਾ ਗੁਜਰੀ ਜੀ ਦਾ ਨੰਬਰ ਹੈ, ਸੰਪਰਕ ਕਰ ਸਕਦੇ ਹੋ, ਸਿੱਧਾ ਕਾਲਾ ਸਿੰਘ ਜੀ ਨਾਲ ਸੰਪਰਕ ਕਰ ਸਕਦੇ ਹੋ।
ਫੋਨ ਨੰਬਰ ਜੀ।
ਸੋ ਵੱਧ ਤੋਂ ਵੱਧ ਆਪਾਂ ਸਹਿਯੋਗ ਦਈਏ ਤਾਂ ਕੋ ਜੋ ਇਹ ਕੰਮ ਵਧਿਆ ਉਹਨੂੰ ਪੂਰਾ ਕਰ ਸਕੀਏ। ਧੰਨਵਾਦ।
ਇਹ ਸਭ ਤੋਂ ਵੱਡਾ ਦਾਨ ਹੈ ਜੀ, ਸਭ ਤੋਂ ਵੱਡਾ ਦਾਨ ਤਾਂ ਮੰਨਿਆ ਜਾਂਦਾ ਕਿਉਂਕਿ ਇੱਕ ਪਰਿਵਾਰ ਨੂੰ ਜ਼ਿੰਦਗੀ ਭਰ ਲਈ ਛੱਤ ਮਿਲ ਜਾਂਦੀ ਉਹਨਾਂ ਦੇ ਬੱਚਿਆਂ ਤੱਕ ਵੀ। ਤੁਹਾਡੀ ਲ- ਇੱਕ ਇੱਕ ਲੱਗੀ ਹੋਈ ਇੱਟ ਵੀ ਤੁਹਾਡੇ ਪੁੰਨਦਾਨ ਦੇ ਜਾਣੀ ਕਿ ਵੱਧ ਕੰਮ ਆਊਗੀ। ਆਪਾਂ ਹੋਰ ਫਾਲਤੂ ਖਰਚਿਆਂ ਤੇ ਵੀ ਲਾ ਦਿੰਦੇ ਹਾਂ, ਜੇ ਥੋੜ੍ਹਾ ਥੋੜ੍ਹਾ ਕਰਕੇ ਵੀ ਆਪਾਂ ਇਹਨਾਂ ਦੀ ਹੈਲਪ ਕਰੀਏ ਤਾਂ ਇੱਕ ਵਧੀਆ ਮਕਾਨ ਬਣ ਸਕਦਾ। ਸੋ ਦਾਨੀ ਸੱਜਣਾਂ ਨੂੰ ਬੇਨਤੀ ਹੈ ਵੀ ਜਰੂਰ ਤੁਸੀਂ ਮਾਤਾ ਗੁਜਰੀ ਭਲਾਈ ਕੇਂਦਰ ਦਾ ਨੰਬਰ ਸਾਨੂੰ ਬੋਲਤਾ ਕਿੰਨਾ ਸੀ? ਬਿਆਸੀ
ਅੱਠ ਸੌ ਅਠੱਤੀ ਦਸ ਅੱਠ ਸੌ ਤਰਤਾਲੀ ਲਿਖਤ ਜਾਊਗਾ
ਦਸ ਅੱਠ ਸੌ ਤਰਤਾਲੀ। ਸੋ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋਗੇ। ਬਾਕੀ ਦਫ਼ਤਰ ਵੀ ਹੈ ਮਾਤਾ ਗੁਜਰੀ ਭਲਾਈ ਕੇਂਦਰ ਦਾ ਬੁਢਲਾਡੇ, ਆਪਣਾ ਬੱਸ ਅੱਡੇ ਦੇ ਕੋਲੇ, ਕਿਹੜਾ ਉਹ ਵੱਜਦੇ ਉਹ ਵੈਲੀ, ਹਾਂ ਹਾਂ ਰਾਇਲ ਸਿਟੀ ਕੋਲੇ, ਉੱਥੇ ਆ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਜਾਂ ਹਾਕਮ ਵਾਲੇ ਆ ਕੇ ਇੱਥੇ ਮਕਾਨ ਕੋਲੇ ਆ ਕੇ ਵੀ ਤੁਸੀਂ ਜਿਹੜੇ ਕੋਈ ਨੇੜੇ ਦੇ ਉਹ ਦੇਖ ਸਕਦੇ ਹੋ।
ਰਾਇਲ ਸਿਟੀ ਕੋਲ।
ਸੋ ਵੀਡੀਓ ਨੂੰ ਜਰੂਰ ਸ਼ੇਅਰ ਵੱਧ ਤੋਂ ਵੱਧ ਕਰੋ ਤਾਂ ਕਿ ਕਿਸੇ ਦਾਨੀ ਪਰਿਵਾਰਾਂ ਤੱਕ ਇਹ ਪਹੁੰਚ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।